ਇਕ ਗੁਣ ਨਾਖੀ ਅੰਮ੍ਰਿਤ ਚਾੜ ਬਿਖ ਬਿਖ ਖਾਈ ਮਾਇਆ ਮੋਹ ਪਰਮ ਪਰ ਪੁਲੇ ਸੋਤੇਦਾਰਾ ਸੋ ਪ੍ਰੀਤਿ ਲੇਕ ਇਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਖੇ ਮੇਲੰਤ ਜਮ ਤ੍ਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੋਰੇ RAM DAS RAAKHU SARNAI EK ARDAS PAAT KIRT KI GORE RAM DAS RAAKHU SARNAI SUKAH TAL GUR SEVI AE AHNE SAHAJ SUBAI DARSAN PARAS AE GURU KAE ਜਾ ਨਾਮ ਮਰਨ ਦੁਖ ਜਾਇ ਹੋ ਵਸਿ ਫਤਖ ਸਮਦੀ ਨੂਰ ਅਰਸਾ ਹੋ ਕੋਰਸਾ ਹੋ ਛਟੀ ਐ ਤੋਦ ਦਿੱਠੇ ਸਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤੇ ਸਾ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ ਪਹਿਲਾ ਸਹਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਸਹਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਏ ਜਹ ਦੇਖਾ ਤਹ ਅਵਰ ਨ ਕੋਈ ਗੁਰਮੁਖੇ ਭਗਤ ਸਹਜ ਘਰ ਪਾਈਐ ਬਿਨ ਗੁਰ ਭੇਟੇ ਮਾਰੇ ਆਈਐ ਜਾਈਐ ਰਹਾਉ ਸੋ ਗੁਰ ਕਰਾ ਜੇ ਸਾਚ ਦਰੜਾਵੇ ਕਾਥ ਥੁਰ ਕਥਾ ਵੇ ਸਬਦ ਮਿਲਾਵੇ ਹਰ ਕੀ ਲੋਗ ਅਵਰ ਨਹੀਂ ਕਾਰਾ ਸਚਉ ਠਾਕੁਰ ਸਾਚ ਪਿਆਰਾ ਤਨੁ ਮਹਿ ਮਨੁਵਾ ਮਨ ਮਹਿ ਸਾਚਾ ਸੋ ਸਾਚਾ ਮੇਲੇ ਸਾਚੇ ਰਾਚਾ ਸੇਵਕ ਪਾਬ ਕਾ ਲਾਗ ਪਾਈ ਸਤਿਗੁਰ ਪੂਰਾ ਮਿਲੈ ਮਿਲਾਈ ਆਪੇ ਦਿਖਾਵੈ ਆਪੇ ਦਿਖੈ 하트나पती जय ना बहु पिखड कण पांडे जिने अमृत पाया प्रेम भगत பிரபு मानपती आया पाडे पाडे भूल है चोट खा है ਬਹੁਤ ਸਿਆਣਪ ਆਵਹਿ ਜਾਹੀ ਨਾਮ ਜਪੈ ਭਉ ਭੋਜਨ ਖਾਈ ਗੁਰਮੁਖੇ ਸੇਵਕ ਰਹੇ ਸਮਾਈ ਪੂਜ ਸਿਲਾ ਤੀਰਥ ਬਨ ਵਾਸਾ परत DOLAT PAI उदास मन मै लै सुचा क् साच मिले पाव पत सो आ चारा शरीर ਦੇ ਜੁਗਾਦ ਸਹਜ ਮੰਨ ਧੀਰੇ ਪਾਲ ਪੰਕਜਮਹ ਕੋਟ ਉਧਾਰੇ ਕਰੇ ਕਿਰਪਾ ਗੁਰ ਮੀਲ ਪਿਆਰੇ ਕਿਸ ਆਗੇ ਪ੍ਰਭ ਤੁਦ ਸਲਾਹੀ ਤੋਦ ਬੇਨਾ ਦੁਜਾ ਮੈਂ ਕੋ ਨਹੀਂ ਜੋ ਤੁਧ ਭਾਵੈ ਤਿਉ ਰਾਖ ਰਜਾਈ ਨਾਨਕ ਸਹਜੇ ਭਾਇ ਗੁਣ ਗਾਈ ਕਿਸ ਆਗੈ ਭਵ ਤੁਧ ਸਲਾਹੀ ਤੋਦ ਬੇਨ ਦੂਜਾ ਮੈਂ ਕੋ ਨਹੀਂ ਜੋ ਤੁੱਦ ਭਾਵੈ ਤਿਉ ਰਾਖ ਰਜਾਈ ਨਾਨਕ ਸਹਜ ਪਾਏ ਗੁਣ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪਹਿਲਾ ਸਹਿਜ ਮਿਲਾਇ ਮਿਲੇ ਆ ਪਰਵਾਨ ਨਾ ਤੇ ਸਮਰਨ ਨਾ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਏ ਜਹ ਦੇਖਾ ਤਹ ਅਵਰ ਨਾ ਕੋਈ